ਅਸੀਂ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ, ਬਲਾਕ ਮੂਨਕ ਵੱਲੋਂ, ਬਲਾਕ ਪ੍ਰਧਾਨ ਸੁਖਦੇਵ ਸਿੰਘ ਜੀ ਕੜੈਲ ਦੀ ਅਗਵਾਈ ਹੇਠ ਕਾਫਲਾ ਜਿਹੜਾ ਰਾਸ਼ਨ ਪਾਣੀ ਅਸੀਂ ਇਕੱਠਾ ਕੀਤਾ ਲਗਾਤਾਰ 6-7 ਦਿਨਾਂ ਚੋਂ ਮੂਨਕ ਬਲਾਕ ਦੇ ਪਿੰਡਾਂ ਚੋਂ, ਅੱਜ ਸਾਰੀ ਰਾਹਤ ਸਮੱਗਰੀ ਲੈ ਕੇ ਅੰਮ੍ਰਿਤਸਰ ਜ਼ਿਲ੍ਹੇ 'ਚ ਜਾ ਰਹੇ ਹਾਂ, ਜਿਹਦੇ ਵਿੱਚ ਕਣਕ ਵੀ ਹੈ, ਆਟਾ ਵੀ ਹੈ, ਹੋਰ ਚੌਲ ਵੀ ਹੈ, ਚਾਹ ਚੀਨੀ ਵੀ ਹੈ, ਕੱਪੜੇ ਲੀੜੇ ਵੀ ਨੇ, ਬਿਸਤਰੇ ਵੀ ਨੇ, ਮੰਜੇ ਵੀ ਨੇ। ਹਰ ਤਰ੍ਹਾਂ ਦਾ ਰਾਸ਼ਨ ਜਿਹੜਾ ਪੀੜਤ ਲੋਕਾਂ ਨੂੰ ਚਾਹੀਦਾ ਹੈ, ਅਸੀਂ ਇਕੱਠਾ ਕਰਕੇ ਲੈ ਕੇ ਜਾ ਰਹੇ ਹਾਂ ਤੇ ਘਰ ਘਰ ਜਾ ਕੇ ਉੱਥੇ ਵੰਡਾਂਗੇ। ਅਸੀਂ ਕੋਈ ਐ ਨਹੀਂ ਵੀ ਅਸੀਂ ਇੱਕ ਕੈਂਪ ਲਾਇਆ ਹੋਇਆ, ਉੱਥੇ ਛੱਡ ਕੇ ਆ ਜਾਵਾਂਗੇ। ਨਹੀਂ ਭਰਾਵੋ, ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਅਸੀਂ ਇਕੱਲੇ ਇਕੱਲੇ ਘਰ 'ਚ ਜਾਵਾਂਗੇ ਤੇ ਅਸੀਂ ਇਹ ਰਾਸ਼ਨ ਵੰਡਣ ਦੀ ਸ਼ੁਰੂਆਤ ਮਜ਼ਦੂਰਾਂ ਤੋਂ ਕਰਾਂਗੇ। ਜਿਹੜੇ ਮਜ਼ਦੂਰ ਸੜਕਾਂ ਤੇ ਬੈਠੇ ਨੇ, ਜਿਨ੍ਹਾਂ ਦੇ ਮਕਾਨ ਢਹਿ ਗਏ, ਅਸੀਂ ਉੱਥੋਂ ਸ਼ੁਰੂਆਤ ਕਰਾਂਗੇ ਤੇ ਅਸੀਂ ਕਿਸਾਨਾਂ ਤੱਕ, ਜਿਨ੍ਹਾਂ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਯਾਨੀ ਕਿ ਮਿੱਟੀ ਦੇ ਵੱਡੇ ਵੱਡੇ ਢੇਰ ਪੈ ਗਏ, ਟਿੱਬੇ ਬਣ ਗਏ, ਉਹ ਜ਼ਮੀਨਾਂ ਵੀ ਪੱਧਰ ਕਰਾਂਗੇ ਤੇ ਉਹਨਾਂ ਨੂੰ ਸਾਰਾ ਰਾਸ਼ਨ ਪਾਣੀ ਦਾ ਵੀ ਪ੍ਰਬੰਧ ਕਰਾਂਗੇ, ਡੀਜ਼ਲ ਦਾ ਪ੍ਰਬੰਧ ਕਰਾਂਗੇ। ਇਹ ਸਾਡਾ ਅੱਜ ਪਹਿਲਾ ਕਾਫਲਾ ਹੈ ਤੇ ਸਾਡੀ ਜਥੇਬੰਦੀ ਨੇ ਐਲਾਨ ਕੀਤਾ ਹੈ, ਅਸੀਂ ਉਦੋਂ ਤੱਕ ਉਹ ਕਿਸਾਨਾਂ ਦਾ ਸਾਥ ਦੇਵਾਂਗੇ ਜਦੋਂ ਤੱਕ ਉਹਨਾਂ ਦੀਆਂ ਜ਼ਮੀਨਾਂ ਪੱਧਰ ਕਰਕੇ ਕਣਕ ਨਹੀਂ ਬੀਜ ਦਿੰਦੇ। ਉਹਦੇ ਵਾਸਤੇ ਡੀਜ਼ਲ ਦਾ ਪ੍ਰਬੰਧ ਵੀ ਅਸੀਂ ਕਰਾਂਗੇ, ਟਰੈਕਟਰ ਵੀ ਸਾਡੇ ਹੋਣਗੇ, DAP, ਯਾਨੀ ਕਿ ਸਾਰੀਆਂ ਖਾਦਾਂ ਦਾ ਪ੍ਰਬੰਧ ਅਸੀਂ ਕਰਾਂਗੇ ਤੇ ਉਹਨਾਂ ਦੇ ਖੇਤਾਂ ਨੂੰ ਹਰੇ ਭਰੇ ਕਰਕੇ ਆਵਾਂਗੇ। ਐਸੇ ਤਰ੍ਹਾਂ ਜਿਹੜੇ ਸਾਡੇ ਮਜ਼ਦੂਰ ਭਰਾ ਨੇ ਸੜਕਾਂ ਤੇ ਬੈਠ ਕੇ, ਜਿਨ੍ਹਾਂ ਦੇ ਮਕਾਨ ਗਿਰ ਗਏ, ਉਹਨਾਂ ਦੇ ਮਕਾਨ ਵੀ ਪਵਾ ਕੇ ਆਵਾਂਗੇ, ਉਹਨਾਂ ਨੂੰ ਕੱਪੜਾ ਲੀੜਾ ਵੀ ਦੇ ਕੇ ਆਵਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਯਾਨੀ ਕਿ ਅਕਤੂਬਰ ਦੇ ਲਾਸਟ ਤੱਕ ਹਰੇਕ ਤਰ੍ਹਾਂ ਦੀ ਮਦਦ ਉਹਨਾਂ ਦੀ ਪੂਰੀ ਕਰਕੇ ਆਵਾਂਗੇ। ਸਾਡਾ ਇਹ ਸਰਕਾਰਾਂ ਵਾਲਾ ਕੰਮ ਨਹੀਂ ਵੀ ਇਕੱਲੇ ਐਲਾਨ ਕਰ ਦਿਓ। ਅਸੀਂ ਇਕੱਲੇ ਐਲਾਨ ਨਹੀਂ ਕਰਦੇ। ਸਾਡਾ ਪ੍ਰਧਾਨ ਜਿਹੜੀ ਗੱਲ ਕਹਿੰਦਾ ਹੈ, ਉਹ ਅਸੀਂ ਸਾਰੇ ਪੁਗਾਉਂਦੇ ਹਾਂ। ਇਸ ਕਰਕੇ ਅੱਜ ਬਲਾਕ ਪ੍ਰਧਾਨ ਸੁਖਦੇਵ ਸਿੰਘ ਕੜੈਲ ਦੀ ਅਗਵਾਈ ਹੇਠ ਵੱਡਾ ਕਾਫਲਾ ਅੰਮ੍ਰਿਤਸਰ ਲਈ ਰਵਾਨਾ ਹੋ ਰਿਹਾ ਹੈ। ਮੇਰੀ ਸਾਰੇ ਵਲੰਟੀਅਰ ਵੀਰਾਂ ਨੂੰ ਬੇਨਤੀ ਹੈ ਕਿ ਪ੍ਰਧਾਨ ਜੀ ਦੀ ਅਗਵਾਈ ਹੇਠ ਜਿਵੇਂ ਪ੍ਰਧਾਨ ਜੀ ਕਹਿਣਗੇ ਕਿਹੜੇ ਪਿੰਡ 'ਚ ਜਾਣਾ ਹੈ, ਕਿੱਥੇ ਰੁਕਣਾ ਹੈ, ਕਿੱਥੇ ਕਿਹੜਾ ਰਾਸ਼ਨ ਵੰਡਣਾ ਹੈ, ਕਿਸੇ ਵੀ ਸਾਥੀ ਨੇ ਆਪ ਮੁਹਾਰੇ ਨਹੀਂ ਜਾਣਾ ਹੈਗਾ, ਬਿਲਕੁਲ ਲਾਈਨਾਂ 'ਚ ਜਾਣਾ ਹੈ, ਕੋਈ ਕਾਹਲ ਨਾ ਕਰੇ। ਜਿਵੇਂ ਆਪਣੀ ਜਥੇਬੰਦੀ ਵੱਲੋਂ ਆਪਾਂ ਨੂੰ ਉੱਪਰੋਂ ਹੁਕਮ ਹੋਊਗਾ, ਉਸੇ ਹਿਸਾਬ ਨਾਲ ਆਪਾਂ ਨੇ ਉਸੇ ਪਿੰਡ 'ਚ ਜਾ ਕੇ ਜਿਹੜੇ ਬੰਦੇ ਨੂੰ ਜਿਹੜੀ ਚੀਜ਼ ਦੀ ਲੋੜ ਹੈ, ਜਿਹੜੇ ਨੂੰ ਰਾਸ਼ਨ ਦੀ ਲੋੜ ਹੈ ਰਾਸ਼ਨ ਦੇਣਾ ਹੈ, ਜਿਹੜੇ ਨੂੰ ਕੱਪੜਿਆਂ ਦੀ ਲੋੜ ਹੈ ਕੱਪੜੇ ਦੇਣੇ ਨੇ, ਜਿਹੜੇ ਨੂੰ ਕਣਕ ਦੀ ਲੋੜ ਹੈ ਕਣਕ ਦੇਣੀ ਹੈ। ਉੱਥੇ ਜਾ ਕੇ ਆਪਾਂ ਸਰਵੇ ਕਰਾਂਗੇ, ਆਪਣੇ ਆਗੂਆਂ ਨੇ ਸਰਵੇ ਕਰ ਵੀ ਰੱਖੇ ਨੇ, ਉਸ ਹਿਸਾਬ ਨਾਲ ਆਪਾਂ ਰਾਸ਼ਨ।